ਪੰਜਾਬ ਦੇ ਵਿੱਚ ਅੱਜ ਇੱਕ ਸੌ ਸਤਾਰਾਂ ਵਿਧਾਨ ਸਭਾ ਸੀਟਾਂ ਲਈ ਵੋਟਾਂ ਪੈ ਰਹੀਆਂ ਨੇ, ਪਰ ਅੰਮ੍ਰਿਤਸਰ ਦੇ ਵਿੱਚ ਲੋਕ ਸਭਾ ਜਿਮਨੀ ਚੋਣ ਹੋਣ ਕਰਕੇ ਲੋਕ ਸਭਾ ਸੀਟ ਦੀ ਵੀ ਅੱਜ ਹੀ ਜੋ ਹੈ VOTING ਹੈ। ਔਰ ਇਸ ਵੇਲੇ ਮੈਂ ਮਜੀਠਾ ਹਲਕੇ ਦੇ ਇੱਕ ਪੋਲਿੰਗ ਸਟੇਸ਼ਨ ਤੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸਵੇਰੇ ਸਵੇਰੇ ਕਾਫੀ ਸਰਦੀ ਹੋਣ ਦੇ ਬਾਵਜੂਦ ਲੋਕ ਵੋਟਾਂ ਪਾਉਣ ਲਈ ਆਪਣੇ ਆਪਣੇ ਘਰਾਂ ਤੋਂ ਬਾਹਰ ਨਿਕਲੇ ਨੇ ਔਰ ਪੋਲਿੰਗ ਸਟੇਸ਼ਨ ਦੇ ਬਾਹਰ ਤੁਸੀਂ ਦੇਖ ਰਹੇ ਹੋ ਕਿ ਲੰਬੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ ਨੇ। ਮਹਿਲਾਵਾਂ ਦੀ ਵੀ ਗਿਣਤੀ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ, ਕਾਫੀ ਉਤਸ਼ਾਹ ਹੈ ਲੋਕਾਂ ਦੇ ਵਿੱਚ। ਅੰਮ੍ਰਿਤਸਰ ਦੀਆਂ ਕੁੱਲ ਗਿਆਰਾਂ ਜੋ ਵਿਧਾਨ ਸਭਾ ਸੀਟਾਂ ਨੇ, ਉਹਨਾਂ ਵਿੱਚ ਜੇਕਰ ਅਸੀਂ ਦੋ ਹਜ਼ਾਰ ਬਾਰਾਂ ਦੀ ਗੱਲ ਕਰੀਏ ਤਾਂ ਉਸ ਵੇਲੇ ਛੇ ਸੀਟਾਂ ਤੋਂ ਅਕਾਲੀ ਦਲ, ਦੋ ਤੋਂ ਭਾਜਪਾ ਤੇ ਤਿੰਨ ਸੀਟਾਂ ਤੋਂ ਕਾਂਗਰਸ ਨੂੰ ਜਿੱਤ ਹਾਸਲ ਹੋਈ ਸੀ। ਪਰ ਮਜੀਠਾ ਦੀ ਜੋ ਚੋਣ ਹੈ, ਇਸ ਤੇ ਪੂਰੇ ਪੰਜਾਬ ਦੇ ਲੋਕਾਂ ਦੀ ਨਜ਼ਰ ਟਿਕੀ ਹੈ, ਕਿਉਂਕਿ ਅਕਾਲੀ ਦਲ ਵੱਲੋਂ ਬਿਕਰਮ ਸਿੰਘ ਮਜੀਠੀਆ, ਜੋ ਕਿ ਦੋ ਵਾਰ ਲਗਾਤਾਰ ਇੱਥੋਂ ਵਿਧਾਇਕ ਰਹੇ ਅਤੇ ਉਸ ਤੋਂ ਬਾਅਦ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ, ਔਰ ਹਿੰਮਤ ਸਿੰਘ ਸ਼ੇਰਗਿੱਲ ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਆਮ ਆਦਮੀ ਪਾਰਟੀ ਪਹਿਲੀ ਵਾਰ ਵਿਧਾਨ ਸਭਾ ਚੋਣਾਂ ਦੇ ਵਿੱਚ ਆਪਣੀ ਕਿਸਮਤ ਅਜ਼ਮਾ ਰਹੀ ਹੈ ਔਰ ਦੂਸਰੇ ਪਾਸੇ ਕਾਂਗਰਸ ਵੱਲੋਂ ਲਾਲੀ ਮਜੀਠੀਆ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਹੈ। ਮਜੀਠਾ ਹਲਕੇ ਦੇ ਲੋਕ ਆਖਿਰਕਾਰ ਕਿਸ ਤਰ੍ਹਾਂ ਦੀ ਸਰਕਾਰ ਚਾਹੁੰਦੇ ਨੇ, ਉਹ ਆਪਣੇ ਜੋ ਵੋਟ ਦਾ ਇਸਤੇਮਾਲ ਕਰਨ ਲਈ ਸਵੇਰੇ ਸਵੇਰੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਇੱਥੇ ਕੁਝ ਲੋਕ ਨੇ, ਉਹਨਾਂ ਨਾਲ ਪੁੱਛਦੇ ਹਾਂ ਕਿ ਹਾਂਜੀ ਸਰ, ਤੁਸੀਂ ਸਵੇਰੇ ਸਵੇਰੇ ਵੋਟਾਂ ਪਾਉਣ ਲਈ ਨਿਕਲੇ ਹੋ, ਕਿਸ ਤਰ੍ਹਾਂ ਦੀ ਸਰਕਾਰ ਚਾਹੁੰਦੇ ਹੋ?
ਤੁਸੀਂ ਨਹੀਂ ਆਏ?
ਜੀ ਜੀ ਤੁਸੀਂ ਕਿੱਦਾਂ ਆਪਣੇ ਨਹੀਂ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਕਿ ਮਜੀਠੇ ਦੇ ਲੋਕ ਕਿੱਦਾਂ ਦੀ ਸਰਕਾਰ ਚਾਹੁੰਦੇ ਨੇ?
ਜਿਹੜੇ ਸ- ਸ- ਲੋਕਾਂ ਨੂੰ ਇਨਸਾਫ ਦੇਣ, ਉਹ ਸਰਕਾਰ ਚਾਹੁੰਦੇ ਬਸ। ਹਾਂ।
ਤੁਸੀਂ ਦੱਸੋ ਭਾਈ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਵਾਂਗੇ। ਉਹਨਾਂ ਵਧੀਆ ਕੰਮ ਕੀਤੇ ਆ, ਮਜੀਠੇ ਦੀ ਨੁਹਾਰ ਬਦਲਤੀ ਆ ਅਤੇ ਵਧੀਆ ਕੈਂਡੀਡੇਟ ਆ ਅਤੇ ਉਹਨੂੰ ਹੀ ਚਾਹਾਂਗੇ।
ਤੁਸੀਂ ਕੀ ਕਹੋਗੇ, ਨੌਜਵਾਨ ਕੀ ਚਾਹੁੰਦਾ ਜੀ ਪੰਜਾਬ ਦਾ?
ਨੌਜਵਾਨ ਇਹੋ ਚਾਹੁੰਦਾ ਜੀ, ਆਉਣ ਵਾਲਾ ਸਮਾਂ ਹੀ ਦੱਸੇਗਾ ਕਿਹੜਾ ਆਉਂਦਾ ਅੱਗੇ। ਠੀਕ ਹੈ ਜੀ, ਇਹਦੇ ਵੋਟ ਤੋਂ ਬਾਅਦ ਪਤਾ ਲੱਗੂਗਾ ਰਿਜ਼ਲਟਾਂ 'ਤੇ ਜੀ।
ਕਿਉਂਕਿ ਤੁਹਾਡੀ ਵੋਟ ਹੀ ਤੈਅ ਕਰੇਗੀ ਨਾ ਕਿ ਪੰਜਾਬ ਦੀ ਸਰਕਾਰ ਕਿੱਦਾਂ ਦੀ। ਮੈਂ ਇਹ ਚਾਹੁੰਦਾ ਕਿ ਕਿਸ ਤਰ੍ਹਾਂ ਦੀ ਸਰਕਾਰ ਹੋਣੀ ਚਾਹੀਦੀ ਹੈ।
ਜਿੱਦਾਂ ਦੀ ਪਹਿਲਾਂ ਸੀ ਉੱਦਾਂ ਦੀ ਹੁਣ ਹੋਣੀ ਚਾਹੀਦੀ ਹੈ ਜੀ। ਠੀਕ ਹੈ ਜੀ।
ਮਤਲਬ ਤੁਸੀਂ ਪਹਿਲੀ ਸਰਕਾਰ ਤੋਂ ਸੰਤੁਸ਼ਟ ਹੋ?
ਸੰਤੁਸ਼ਟ ਹਾਂ ਜੀ।
ਵੀਰ ਜੀ, ਗੱਲ ਪਤਾ ਕੀ ਆ, ਬੋਲਦੇ ਆ ਜੀ ਇੱਥੇ ਪੰਜਾਬ ਦੇ ਵਿੱਚ ਨਸ਼ਾ ਬੜਾ ਹੈਗੇ ਤੇ ਅਸੀਂ ਪੰਜਾਬ 'ਚ ਭਾਵੇਂ ਅੱਜ ਹੀ ਡੋਪ ਟੈਸਟ ਕਰਾ ਲਓ, ਜਦੋਂ ਲਾਲਾਂ ਲੋਕ ਆਪ ਸੁੱਟਦੇ ਤੇ ਨਸ਼ਾ ਕਿਸੇ ਦੇ ਮੂੰਹ 'ਚ ਥੋੜ੍ਹਾ ਪਾਉਂਦੇ ਹੋ, ਹਨਾ? ਸਾਡਾ ਡੋਪ ਟੈਸਟ ਕਰਾ ਲੈਣ, ਸਾਨੂੰ ਤਾਂ ਕਿਸੇ ਨੇ ਨਹੀਂ ਦਿੱਤਾ। ਅਮਲੀ ਤੇ ਆਪ ਲੋਕਾਂ ਦੇ ਬੂਹੇ ਅਗਾੜੀ ਖਲੋਤੇ ਹੁੰਦੇ ਮੰਤਰੀ ਥੋੜ੍ਹਾ।
ਨਹੀਂ ਨਹੀਂ, ਉਹ ਤਾਂ ਅਕਾਲੀ ਸਰਕਾਰ ਸ਼ੁਰੂ ਤੋਂ ਹੀ ਕਹਿੰਦੀ ਆ ਰਹੀ ਵੀ ਨਸ਼ਾ ਹੈ ਹੀ ਨਹੀਂ।
ਅਸੀਂ ਤੇ ਅਸੀਂ ਤੇ ਕਵਾਂਗੇ ਆਏ ਨਹੀਂ, ਭਾਵੇਂ ਡੋਪ ਟੈਸਟ ਅੱਜ ਕਰਾ ਲੈਣ, ਹਨਾ ਆ।
ਕੁਝ ਹੋਰ ਵੀ ਲੋਕ ਨੇ ਇੱਥੇ, ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਜੋ ਤੁਸੀਂ ਸਵੇਰੇ ਸਵੇਰੇ ਵੋਟ ਪਾਉਣ ਲਈ ਪਹੁੰਚੇ ਹੋ, ਕੀ ਚਾਹੁੰਦੇ ਹੋ, ਕਿੱਦਾਂ ਦੀ ਸਰਕਾਰ ਹੋਣੀ ਚਾਹੀਦੀ ਪੰਜਾਬ ਦੇ ਵਿੱਚ?
ਵਧੀਆ ਸਰਕਾਰ ਹੋਣੀ ਚਾਹੀਦੀ ਆ, ਨਸ਼ਾ ਰਹਿਤ ਹੋਣਾ ਚਾਹੀਦਾ, ਨਸ਼ਾ ਨਸ਼ਾ ਬਹੁਤ ਹੋਣਾ ਚਾਹੀਦਾ।
ਤੁਸੀਂ ਪਹਿਲੀ ਵਾਰ ਵੋਟ ਪਾਉਣ ਲਈ ਆਏ ਹੋ, ਕੀ ਮਨ ਦੇ ਵਿੱਚ ਪਹਿਲੀ ਵਾਰੀ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਜਾ ਰਹੇ ਹੋ, ਕਿਸ ਤਰ੍ਹਾਂ ਦੀ ਸਰਕਾਰ, ਨੌਜਵਾਨ ਕੀ ਚਾਹੁੰਦੇ ਪੰਜਾਬ ਦੇ ਵਿੱਚ?
ਹਾਂਜੀ, ਪਹਿਲੀ ਵਾਰੀ ਆਏ। ਪੰਜਾਬ ਵਿੱਚ ਇੱਕ ਤਾਂ ਡਰੱਗਸ ਖਤਮ ਹੋਣ ਔਰ ਕਰਪਟ ਨਾ ਹੋਵੇ ਸਰਕਾਰ।
ਬਸ ਹੋਰ ਤਾਂ।
ਹੋਰ ਵੀ ਤੁਸੀਂ ਦੇਖ ਸਕਦੇ ਹੋ ਕਿ ਲੰਬੀਆਂ ਕਤਾਰਾਂ ਦੇ ਵਿੱਚ ਲੋਕ ਖੜੇ ਨੇ ਔਰ ਸੁਰੱਖਿਆ ਦੇ ਵੀ ਇੱਥੇ ਸਖਤ ਇੰਤਜ਼ਾਮ ਕੀਤੇ ਗਏ ਨੇ। ਹਰ ਕਿਸੇ ਦੀ ਤਲਾਸ਼ੀ ਲੈਣ ਤੋਂ ਬਾਅਦ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾ ਰਿਹਾ ਹੈ। ਭਾਈ ਸਾਹਿਬ, ਤੁਸੀਂ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਪਹੁੰਚੇ ਹੋ ਇੱਥੇ ਪੋਲਿੰਗ ਸਟੇਸ਼ਨ ਤੇ, ਆਖਿਰ ਕਿੱਦਾਂ ਦੀ ਸਰਕਾਰ ਚਾਹੁੰਦੇ ਤੁਸੀਂ ਪੰਜਾਬ?
ਸਰਕਾਰ ਬਿਲਕੁਲ ਭ੍ਰਿਸ਼ਟਾਚਾਰ ਤੋਂ ਮੁਕਤ ਹੋਣੀ ਚਾਹੀਦੀ ਆ, ਸਭ ਤੋਂ ਵਧੀਆ ਸਰਕਾਰ ਹੋਵੇ, ਬਹੁਤ ਵਧੀਆ ਸੀ।
ਅ, ਜੋ ਅ, ਕਾਂਗਰਸ ਅਤੇ ਆਮ ਆਦਮੀ ਪਾਰਟੀ ਗੱਲ ਕਰਦੀ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਇੱਕ ਬੜੀ ਵੱਡੀ ਸਮੱਸਿਆ, ਤੁਸੀਂ ਮਜੀਠੇ ਹਲਕੇ ਦੇ ਵਿੱਚ ਰਹਿੰਦੇ, ਤੁਹਾਨੂੰ ਲੱਗਦਾ ਕਿ ਇਹ ਕੋਈ ਸਮੱਸਿਆ ਹੈਗੀ?
ਦੇਖੋ ਜੀ, ਪਾਰਟੀਆਂ ਨੇ ਇੱਕ ਦੂਜੇ ਉੱਤੇ ਤੇ ਕਰਨਾ ਹੀ ਹੁੰਦਾ, ਥੋੜਾ ਥੋੜਾ ਤਾਂ ਕਰਨਗੇ ਤਾਂ ਹੀ ਉਹ ਮੁੱਦਾ, ਕੁਛ ਨਾ ਕੁਛ ਮੁੱਦਾ ਤਾਂ ਲੱਭਣਾ ਚਾਹੀਦਾ। ਬਾਕੀ ਕੋਈ ਖਾਸ ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ। ਠੀਕ ਹੈ, ਬਿਲਕੁਲ।
ਠੀਕ ਹੈ। ਹਾਂਜੀ ਸਰ, ਤੁਸੀਂ ਦੱਸੋ, ਠੰਡ ਦੇ ਵਿੱਚ ਤੁਸੀਂ ਆਏ ਹੋ, ਕੀ ਕਹੋ?
ਪੌਣਾ ਘੰਟਾ ਹੋ ਗਿਆ, ਮਸ਼ੀਨ ਖਰਾਬ ਆ। ਵੋਟਾਂ ਵਾਲੇ ਬਹੁਤ ਤੰਗ ਖਲੋਤੇ ਇੱਥੇ, ਵੋਟ ਪਾਉਣ ਨਹੀਂ ਕੋਈ ਡਿਆ।
ਆ ਲੋਕ ਇੱਥੇ ਕਾਫੀ ਦੇਰ ਤੋਂ ਖੜੇ ਨੇ। ਇਹਨਾਂ ਦਾ ਕਹਿਣਾ ਹੈ ਕਿ ਜੋ ਇੱਥੇ ਪ੍ਰਬੰਧ ਨੇ ਉਹ ਠੀਕ ਨਾ ਹੋਣ ਕਰਕੇ ਉਹਨਾਂ ਨੂੰ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ, ਪਰ ਲੋਕਾਂ ਦਾ ਇਹ ਕਹਿਣਾ ਕਿ ਉਹ ਆਪਣੀ ਵੋਟ ਦਾ ਇਸਤੇਮਾਲ ਕਰਕੇ ਪੰਜਾਬ ਦੇ ਵਿੱਚ ਅਗਲੀ ਜੋ ਸਰਕਾਰ ਹੈ ਉਹ ਤੈਅ ਕਰਨਗੇ ਕਿ ਕਿਸ ਤਰ੍ਹਾਂ ਦੀ ਸਰਕਾਰ ਹੋਏਗੀ ਜੋ ਆਮ ਲੋਕਾਂ ਦੀ ਗੱਲ ਅ, ਜੋ ਹੈ ਉਹ ਸੁਣੇਗੀ ਅਤੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੇਗੀ। ਪਰ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਹੀ ਇਹ ਗੱਲ ਸਾਫ਼ ਹੋ ਸਕੇਗੀ ਕਿ ਆਖਰ ਮਜੀਠਾ ਦੇ ਲੋਕ ਇਸ ਜੋ ਚੋਣਾਂ ਦਾ ਦੰਗਲ ਹੈ ਉਸ ਦੇ ਵਿੱਚ ਕਿਸ ਨੂੰ ਜਿੱਤ ਦਾ ਸਿਹਰਾ ਪਾਉਂਦੇ ਨੇ, ਕਿਸ ਨੂੰ ਅ, ਜੋ ਉਸ ਦੀ ਜਿੱਤ ਦਾ ਤਾਜ ਉਸ ਦੇ ਸਿਰ ਤੇ ਪਾ ਕੇ ਉਸ ਨੂੰ ਵਿਧਾਨ ਸਭਾ ਦੇ ਵਿੱਚ ਭੇਜਦੇ ਨੇ। ਇਸ ਲਈ ਸਾਨੂੰ ਗਿਆਰਾਂ ਮਾਰਚ ਤੱਕ ਦਾ ਇੰਤਜ਼ਾਰ ਕਰਨਾ ਪਵੇਗਾ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, A B P Sanjha, Majitha.